ਪਾਕਿਸਤਾਨੀ ਅਦਾਕਾਰ iftikhar thakur ਆਪਣੇ ਬਿਆਨਾਂ ਤੋਂ ਬਾਜ਼ ਨਹੀਂ ਆ ਰਹੇ। ਇੱਕ ਵਾਰੀ ਫਿਰ ਉਹਨਾਂ ਨੇ ਚੜ੍ਹਦੇ ਪੰਜਾਬ ਦੀਆਂ ਫਿਲਮਾਂ ਬਾਰੇ ਤੇ ਚੜ੍ਹਦੇ ਪੰਜਾਬ ਦੇ ਅਦਾਕਾਰਾਂ ਬਾਰੇ ਭੜਕਾਊ ਭਾਸ਼ਣ ਪਾਕਿਸਤਾਨ ਦੇ ਵਿੱਚ ਆਪਣੇ ਲੋਕਾਂ ਦੇ ਅੱਗੇ ਦਿੱਤਾ। ਜਿੱਥੇ ਪਹਿਲਾਂ ਉਹਨਾਂ ਦਾ ਵਿਰੋਧ ਚੜ੍ਹਦੇ ਪੰਜਾਬ ਦੀ ਫਿਲਮ ਇੰਡਸਟਰੀ ਨੇ ਕੀਤਾ ਸੀ, ਉੱਥੇ ਹੀ ਹੁਣ punjabi music ਇੰਡਸਟਰੀ ਵੀ ਉਹਨਾਂ ਦੇ ਖਿਲਾਫ ਹੁੰਦੀ ਦਿਖਾਈ ਦੇ ਰਹੀ ਹੈ। ਪੰਜਾਬੀ ਗਾਇਕ ਸਿੰਗੇ ਨੇ ਹੁਣ iftikhar thakur ਦੀ ਚੰਗੀ ਕਲਾਸ ਲਗਾਈ ਹੈ। ਪਿਛਲੇ ਦਿਨੀ iftikhar thakur ਨੇ ਕਿਹਾ ਸੀ ਕਿ ਪੰਜਾਬ ਦੀਆਂ ਫਿਲਮਾਂ ਉਹਨਾਂ ਦੇ ਸਿਰ ਤੋਂ ਚੱਲਦੀਆਂ ਨੇ ਤੇ ਹੁਣ ਪੰਜਾਬ ਦੀਆਂ ਫਿਲਮਾਂ ਫਲਾਪ ਹੋ ਸਕਦੀਆਂ ਨੇ, ਤੇ ਅਜਿਹੇ ਵਿੱਚ punjabi music ਇੰਡਸਟਰੀ ਤੋਂ ਸਿੰਗੇ ਨੇ ਉਹਨਾਂ ਦੇ ਖਿਲਾਫ ਪੋਸਟ ਪਾ ਕੇ ਉਹਨਾਂ ਦੇ ਇਸ ਬਿਆਨ ਦਾ ਵਿਰੋਧ ਕੀਤਾ ਹੈ। ਸਿੰਗੇ ਨੇ ਪੋਸਟ ਪਾ ਕੇ ਲਿਖਿਆ, ਜੰਗ ਮੁੱਕ ਗਈ, ਤੇਰੇ ਐਵੇਂ ਚਲੂਣੇ ਲੜੀ ਜਾਂਦੇ ਆ ਨਾ, ਹੁਣ ਬੁੱਤ ਵੀ ਬੋਲਣ ਲੱਗ ਪਏ। ਆਪਣਾ ਆਪਣਾ ਕੰਮ ਕਰੋ ਤੇ ਰੋਟੀ ਖਾਓ, ਐਵੇਂ ਨਾ ਫੋਕੀ ਹਵਾ 'ਚ ਦੋਨੇ ਪਾਸੇ ਤੋਂ ਤੀਰ ਲੈ ਲਵੀਂ। ਤੇ ਨਾਲ ਹੀ ਉਹਨਾਂ ਨੇ iftikhar thakur ਨੂੰ ਟੈਗ ਵੀ ਕੀਤਾ। ਤਾਂ iftikhar thakur ਦੀਆਂ ਗੱਲਾਂ ਦਾ ਵਿਰੋਧ ਸਿੰਗੇ ਨੇ ਇਹ ਸਟੋਰੀ ਲਾ ਕੇ ਦਿੱਤਾ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ, ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ Daily Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।